ਸਤਿ ਸ੍ਰੀ ਅਕਾਲ ਭੈਣ ਭਰਾਓ, ਕੀ ਹਾਲ ਹੈ? ਠੀਕ ਠਾਕ ਜੇ? ਮੈਂ ਵੀ ਠੀਕ ਹਾਂ। ਤੇ ਠੰਡ ਬੜੀ ਹੋਈ ਭੈਣ ਭਰਾਓ, ਬੜੀ ਠੰਡ ਆ। ਮੈਂ ਵੀ ਮੇਰੇ ਵੱਲ ਮਾੜਾ ਮਾੜਾ ਵੇਖਣ ਡਈ ਆ। ਤੇ ਭੈਣ ਭਰਾਓ, ਮੈਂ ਹਾਂ ਵੀ ਭੈਣ ਭਰਾ ਕਹੀ ਜਾਂਦੇ ਸੀ ਨਾ ਵੀ ਆਪਣੇ ਘਰ ਦਾ ਨਾ ਵਿਖਾਇਓ, ਆਪਣਾ ਘਰ ਵਿਖਾ ਲਿਓ, Home tour ਕਰਾਇਓ, ਹਨਾ। ਤੇ ਉਹ ਮੈਂ ਕਰਾਇਆ ਹੀ ਨਹੀਂ, ਹਨਾ। ਤੇ ਹੁਣ ਅੱਜ ਮੇਰੇ ਹੱਥ ਕੁੱਖ ਨਹੀਂ ਆਉਂਦਿਆ ਵੀਡੀਓ ਬਣਾਉਣ ਵਾਸਤੇ, ਹਨਾ। ਤੇ ਮੈਂ ਸੋਚਿਆ ਚੱਲ ਵਿਚਾਰੇ ਭੈਣ ਭਰਾ ਵੀ ਕਹਿੰਦੇ ਰਹਿੰਦੇ ਵੀ ਇਹ ਵਿਖਾਲੀਆਂ ਭਲਾ ਆਪਣਾ ਘਰ, ਆਪਣਾ ਘਰ ਵਿਖਾਈਆਂ ਭਲਾ, ਤੇ ਚੱਲ ਏਦਾਂ ਕਰਨੀ ਆ, Home tour ਦੇ ਦਿੰਨੀ ਆ, ਹਨਾ। ਤੇ ਉਹ ਕੀ ਕੀਤਾ ਵੀ ਪਹਿਲਾਂ ਮੈਂ ਵਿੱਚ ਪਹਿਲਾਂ ਵਾਲੀ ਵੀਡੀਓ ਲਾਵਾਂਗੀ ਚੰਗਾ, ਕਿਉਂਕਿ ਪਹਿਲਾਂ ਨਾ ਸਾਡਾ ਘਰ ਬਹੁਤ ਸੋਹਣਾ ਸੀ, ਮਤਲਬ ਗਮਲੇ ਗੁਮਲੇ ਮੈਂ ਬੜੇ ਰੱਖੇ ਹੁੰਦੇ, ਉਹ ਸਾਰੇ ਸੁੱਕ ਗਏ ਆ। ਤੇ ਉਹ ਪਹਿਲੀ ਵੀਡੀਓ ਆ ਚੰਗਾ, ਉਹਨੂੰ ਮੈਂ ਥੋੜੀ ਜਿਹੀ ਕੱਟ ਵੱਢ ਕਰਕੇ ਨਾ ਤੇ ਮੈਂ ਲਾਵਾਂਗੀ ਵਿੱਚ ਉਹ ਵਾਲੀ ਵੀਡੀਓ ਵੀ। ਤੇ ਚੱਲ ਮੈਂ ਆਹ ਪਾਈ ਜੈਕਟ ਜੀ ਤੇ ਚੁੰਨੀ ਉੱਤੇ ਲਈ ਤੇ ਕਿੱਡੀ ਬੁਰੀ ਜੀ ਲੱਗਣ ਡਈ। ਚੱਲ ਕੋਈ ਨੀ, ਖੈਰ ਹੀ ਆ। ਚੱਲ ਮੈਂ ਤੁਹਾਨੂੰ ਵਿਖਾ ਲਈ ਆ ਵੀਡੀਓ ਚੰਗਾ, ਘਰ ਵਿਖਾ ਲਈ ਆ।
ਤੇ ਭੈਣ ਭਰਾਓ, ਆ ਮੈਂ ਪਹਿਲਾਂ ਵੀਡੀਓ ਬਣਾਈ ਸੀ ਜਦੋਂ ਮਤਲਬ ਮੈਂ ਬਾਹਰ ਨਹੀਂ ਗਈ, ਬਾਹਰ ਜਾਣ ਤੋਂ ਥੋੜੇ ਕੁ ਦਿਨ ਪਹਿਲਾਂ ਦੀ ਵੀਡੀਓ ਆ। ਐਦਾਂ ਹੀ ਪਹਿਲਾਂ ਸਾਰਾ ਹੀ ਐਦਾਂ ਮੈਂ ਬੂਟੇ ਲਾਏ ਹੁੰਦੇ ਸੀ, ਐਦਾਂ ਦਾ ਹੀ ਪਹਿਲਾਂ ਸਾਡਾ। ਤੇ ਆ ਨਾ ਮਤਲਬ ਵੀਡੀਓ ਮੈਂ ਦੂਸਰੀ ਸਾਈਡ ਨੂੰ ਬਣਾਈ ਸੀ, ਫਿਰ ਮੈਂ ਉਦਾਂ ਹੀ ਲਾਤੀ। ਬੜੇ ਬੂਟੇ ਮੈਂ ਲਾਏ ਹੁੰਦੇ ਸੀ ਤੇ ਉਹ ਸਾਰੇ ਸੁੱਕ ਸੱਕ ਗਏ ਆ। ਹੁਣ ਤੁਹਾਨੂੰ ਮੈਂ ਬਾਅਦ ਵਿੱਚ ਵੀਡੀਓ ਜਿਹੜੀ ਹੁਣ ਵਾਲੀ ਆ ਨਾ, ਉਹ ਤਾਂ ਉਹ ਜਿਹੜੀ ਸ਼ੂਟ ਕੀਤੀ ਆ, ਉਹ ਤੁਹਾਨੂੰ ਵਿਖਾ ਲੈਣੀ ਆ। ਪਹਿਲਾਂ ਐਦਾਂ ਦੇ ਹੀ ਸਾਰਾ ਹਰਾ ਹਰਾ ਹੀ ਬਹੁਤ ਸੋਹਣਾ ਲੱਗਦਾ ਸੀ, ਤੇ ਹੁਣ ਪਰ ਖਰਾਬ ਖਰੂਬ ਹੋ ਗਏ, ਫਿਰ ਕੀ ਕਰਨਾ ਹੁਣ।
ਤੇ ਭੈਣ ਭਰਾਓ, ਹੁਣ ਤੇ ਆਹ ਹਾਲਤ ਆ, ਹੈ ਨਾ। ਇੱਥੇ ਹੀ ਸਟੈਂਡ ਜਿਹਾ ਰੱਖਿਆ, ਇੱਥੇ ਆ ਬੂਟਾ ਜਿਹਾ ਰਹਿ ਗਿਆ ਤੇ ਉਹ ਚੁੰਡੀਆਂ ਜੀਆਂ ਵਾਲਾ ਜਿਹੜਾ ਇਹਨੂੰ ਮੈਂ ਤਾਂ ਟੰਗਿਆ ਹੁੰਦਾ ਸੀ। ਇੱਥੋਂ ਸਾਡਾ ਘਰ ਸ਼ੁਰੂ ਹੁੰਦਾ, ਇਹਨੂੰ ਸੈੱਟ ਕਰਕੇ ਲਾਵਾਂਗੀ। ਤੇ ਗਮਲੇ ਗੁਮਲੇ ਇੱਥੋਂ ਸਾਰੇ ਚੁੱਕ ਕੇ ਤੇ ਮੈਂ ਬਾਹਰ ਰੱਖ ਦਿੱਤੇ ਆ, ਹਨਾ। ਤੇ ਆ ਇੱਕ ਸਾਡਾ ਬਾਥਰੂਮ ਆ, ਹਨਾ। ਤੇ ਇੱਥੇ ਸਾਡਾ ਵਾਸ਼ ਬੇਸਿਨ ਜਿਹਾ ਲੱਗਾ ਆ ਤੇ ਇੱਥੇ ਹੀ ਕੱਪੜੇ ਕੁੱਪੜੇ ਧੋ ਧਾ ਲੈਣੀ ਹੁੰਦੀ ਆ ਇੱਥੇ, ਮਤਲਬ ਹੱਥ ਹੁੱਥ ਨਾ ਧੋਣੇ ਹੋਣ ਤੇ। ਤੇ ਇੱਥੇ ਹੁਣ ਆਹ ਰੱਖ ਰੁੱਖ ਲਿਆ, ਟਾਈਮ ਪਾਸ ਜਾਈ ਹੁਣ ਇੱਥੇ ਹੀ ਕਰਨ ਡਏ ਆ, ਕਿਉਂਕਿ ਪਤਾ ਹੀ ਆ ਵੀ ਚੱਲ ਜਾਣਾ ਹਨਾ, ਤਾਂ ਕਰਕੇ। ਤੇ ਇੱਥੇ ਕੱਪੜੇ ਕੁੱਪੜੇ ਪਾਏ ਧੋ ਕੇ ਸਟੈਂਡ ਤੇ, ਤੇ ਆ ਵੀ ਦਵਾਈਆਂ ਦਵਾਈਆਂ ਤਾਂ ਉੱਤੇ ਰੱਖਣੀਆਂ ਸੀ, ਚੇਤਾ ਹੀ ਭੁੱਲ ਗਿਆ ਰੱਖਣ ਰੁੱਖਣ ਦਾ। ਤੇ ਆਹ ਗਮਲੇ ਕੁਛ ਇੱਥੇ ਆਹ ਵਾਲੇ ਮੈਂ ਇੱਥੇ ਹੀ ਪਏ ਰਹਿਣ, ਤੇ ਇਹਨਾਂ 'ਚ ਵੀ ਬੂਟੇ ਲਾਏ ਹੁੰਦੇ ਸੀ ਤੇ ਬੜੇ ਹੀ ਸੋਹਣੇ ਸੀ ਉਦੋਂ ਤੇ ਬੂਟੇ। ਆ ਮੇਰੇ ਬੂਟ ਪਏ ਧੋਣ ਧਾਣ ਵਾਲੇ, ਸਿਲੰਡਰ ਪਿਆ ਹੈ, ਹਨਾ। ਹੁਣ ਤੁਹਾਨੂੰ ਮੈਂ ਲੈ ਕੇ ਜਾਂਦੀ ਹਾਂ ਬਾਹਰ, ਅੰਦਰ ਬਾਹਰ ਕਹਿਣੀ ਆ। ਸਭ ਤੋਂ ਪਹਿਲਾਂ ਇੱਥੇ ਹੀ ਆ ਗਏ, ਮੈਂ ਕਿ ਫਿਰਨ ਡਈ ਹੈ, ਹਨਾ। ਏਦਾਂ ਹੀ ਕਰੀਦਾ ਹੁੰਦਾ ਭੈਣ ਭਰਾ Home tour. ਆਹ ਵੇਖੋ, ਸਭ ਤੋਂ ਪਹਿਲਾਂ ਸਾਡਾ ਦਰਵਾਜ਼ਾ ਜਿਹਾ ਆ ਜਾਂਦਾ ਹੈ ਨਾ, ਤੇ ਏਦਾਂ ਕਰਕੇ ਇੱਥੇ ਨਾ ਹੀ ਬੁੱਧਾ ਜੀ ਦੀ ਮੂਰਤੀ ਰੱਖੀ ਇੱਕ, ਮਤਲਬ ਏਦਾਂ ਹੀ ਡੈਕੋਰੇਸ਼ਨ ਵਾਸਤੇ ਹੀ ਰੱਖੀ ਆ ਇਹ, ਏਦਾਂ ਕਰਕੇ ਹੈਨਾ, ਏਦਾਂ ਕਰਕੇ ਰੱਖੀ ਆ। ਤੇ ਇੱਥੇ ਇੱਥੇ ਵੀ ਬੜਾ ਸੋਹਣਾ ਰੱਖਿਆ ਹੁੰਦਾ ਸੀ, ਪਰ ਇਹ ਹੁਣ ਇੱਥੋਂ ਮੈਂ ਚੁੱਕ ਦਿੱਤਾ, ਇੱਥੇ ਥੱਲੇ ਉਹ ਟੁੱਟ ਗਿਆ ਸੀਗਾ, ਉਹ ਤਾਂ ਕਰਕੇ ਚੁੱਕਣਾ ਪਿਆ। ਮਤਲਬ ਏਦਾਂ ਕਰਕੇ ਹੀ ਆ ਰੱਖਿਆ। ਤੇ ਆਹ ਸਾਡੇ ਸੈਮਰੀਨ ਦੀ ਜਨਮ ਦਿਨ ਤੇ ਗਿਫਟ ਦਿੱਤਾ ਸੀ ਸਾਡੇ ਗੁਆਂਢੀਆਂ ਨੇ। ਆਹ ਸਾਡੇ ਗੁਆਂਢੀਆਂ ਦੀ ਕੁੜੀ ਨੇ ਸੈਮਰੀਨ ਚੁੱਕਿਆ, ਇਹ ਇਹਦੇ ਜਨਮ ਦਿਨ ਦੀ ਫੋਟੋ ਆ, ਤੇ ਇਹ ਫਿਰ ਇਹਨੇ ਸੈਮਰੀਨ ਦੇ ਜਨਮ ਦਿਨ ਤੇ ਗਿਫਟ ਕੀਤੀ ਸੀ। ਹੁਣ ਤੁਹਾਨੂੰ ਮੈਂ ਲੈ ਕੇ ਜਾਂਦੀ ਆਪਣੀ ਕਿਚਨ 'ਚ।
ਆਹ ਸਾਡੀ ਕਿਚਨ ਆ। ਤੇ ਭੈਣ ਭਰਾਵੋ, ਆਹ ਲਾਲ ਰੰਗ ਮੈਨੂੰ ਵੱਢ ਖਾਣ ਪੈਂਦਾ, ਉਦੋਂ ਲਵਾਇਆ ਵੀ ਮੈਂ ਆਪ ਹੀ, ਤੇ ਹੁਣ ਮੈਨੂੰ ਚੰਗਾ ਨਹੀਂ ਲੱਗਦਾ। ਹੁਣ ਮੈਂ ਕਹਿੰਦੀ ਆ ਵੀ ਬਦਲਦਾ। ਤੇ ਪਤਾ ਨਹੀਂ ਕਿਉਂ ਭੈਣ ਭਰਾਵੋ ਇੰਨੀ ਮੈਂ ਸਹੀ ਤਰ੍ਹਾਂ ਸੈਟਿੰਗ ਜੀ ਕੀਤੀ ਨਹੀਂ ਆ, ਉਹੋ ਜੀ ਗੱਲ ਜੀ ਮੈਂ ਬਣਾਈ ਨਹੀਂ ਆ। ਪਰ ਮੈਂ ਚਲ ਬਣਾ ਦੇਣੀ ਵੀਡੀਓ, ਪਹਿਲਾਂ ਜ਼ਿਆਦਾ ਸੋਹਣੀ ਸੈਟਿੰਗ ਹੁੰਦੀ ਸੀ। ਤੇ ਆਹ ਹੋ ਗਿਆ ਸਾਡਾ ਕਿਚਨ ਏਦਾਂ। ਆ ਲਾਲ ਜਿਹਾ ਰੰਗ ਤੇ ਮੇਰਾ ਜੇ ਰਹਿਣਾ ਹੋਏ ਤੇ ਪਹਿਲਾਂ ਤੇ ਇਹੀ ਲਵਾਵਾਂ, ਚਿੱਟਾ ਠੀਕ ਹੈ, ਸਾਰਾ ਹੀ ਚਿੱਟਾ ਹੀ ਲਵਾ। ਹੱਸਣ ਡਈ ਮੈਂ ਕਿ ਚਿੱਟਾ ਹੀ ਕਰਾਣਾ। ਆ ਆ ਬੂਟਾ ਜਿਹਾ ਵੀ ਮੈਂ ਇੱਥੇ ਰੱਖਿਆ ਹੁੰਦਾ ਸੀ ਤੇ ਮੈਂ ਕਿਨੇ ਇੱਥੋਂ ਚੁੱਕ ਕੇ ਉੱਥੇ ਰੱਖਿਆ ਹੀ ਨਹੀਂ, ਇੱਥੇ ਰੱਖਣੀ ਹੁੰਦੀ। ਹਾਏ ਹਾਏ, ਮੇਰੀ ਬੋਤਲ ਡਿੱਗ ਪਈ, ਐਸ਼ਨ ਫੈਸ਼ਨ ਕਰਦੀ ਦੀ, ਤੇਲ ਵਾਲੀ ਉਹ ਕੱਚ ਦੀ ਆ। ਚਲੋ ਭੈਣ ਭਰਾਓ ਫਿਰ ਚੱਲੀਏ। ਚਲ ਆਹ ਵਿਖਾ ਦਿੰਦੀ ਤੁਹਾਨੂੰ ਪਹਿਲਾਂ। ਆਹ ਵੇਖੋ, ਆਹ ਹੁਣ ਏਦਾਂ ਹੀ ਲੌਬੀ ਦੇ ਵਿੱਚੋਂ ਹੀ ਨਾ ਆਹ ਹੀ ਇੱਥੇ ਲਾਇਆ ਵਾ ਡਾਈਨਿੰਗ ਟੇਬਲ, ਹੈ ਨਾ। ਆਹ ਹੋ ਗਿਆ ਸਾਡਾ ਡਾਈਨਿੰਗ ਡਾਈਨਿੰਗ ਟੇਬਲ ਆ। ਤੇ ਇੱਥੇ ਕੀ ਪਿਆ ਦੀ? ਸਿਰਫ ਸਾਡੇ ਦੋ ਸੰਤਰੇ ਪਏ ਆ, ਬਾਕੀ ਚੀਕੂ ਖਤਮ ਹੋ ਗਿਆ ਨਾ। ਚੀਕੂ ਚੀਕੂ ਮੁੱਕ ਮੁੱਕ ਗਿਆ ਫਰੂਟ ਫਰਾਟ ਸਾਰਾ। ਹੁਣ ਇੱਧਰ ਲੈ ਕੇ ਜਾਨੀ ਆ। ਆਹ ਹੋ ਗਿਆ ਸਾਡਾ ਸੋਫਾ, ਚਲੋ ਆ ਏਦਾਂ ਆ ਹੋ ਗਿਆ ਭੈਣ ਭਰਾਓ ਸੋਫਾ। ਆ ਸਾਡਾ ਕੂਲਰ ਜਿਹਾ ਜਿਹੜਾ ਅਸੀਂ ਕਦੀ ਚਲਾਇਆ ਚੁਲਾਇਆ ਤੇ ਹੈ ਨਹੀਂ, ਤੇ ਸੁੱਟਣ ਨੂੰ ਜੀ ਨਹੀਂ ਕਰਦਾ। ਇਹ ਜਦੋਂ ਲੋਕਡਾਊਨ ਨਹੀਂ ਆਇਆ ਉਦੋਂ ਲੈ ਕੇ ਆਏ ਹਾਂ, ਕਿਤੇ ਬਾਹਰ ਬੂਰ ਬਹਿਣਾ ਪੈਂਦਾ ਆ। ਇੱਥੇ ਇੱਕ ਆ ਸੈਟੀ ਜੀ ਵਾਂਗੂ ਬਣਿਆ ਵਾ, ਪਰ ਹੈ ਇਹ ਸਿੰਗਲ ਬੈੱਡ ਜਿਹਾ ਵਾ, ਹਨਾ, ਤੇ ਥੋੜਾ ਚੌੜਾ, ਬੰਦਾ ਸੌਂ ਵੀ ਸਕਦਾ। ਤੇ ਵਿੱਚ ਅਸੀਂ ਇਹਦੇ ਬਾਕਸ ਬਣਵਾਇਆ ਏ। ਤੇ ਆ ਆ ਇਦਾਂ ਕਰਕੇ ਉਹ ਦੋ ਪੰਖ ਜੇ ਪਏ, ਮਤਲਬ ਆ ਇਦਾਂ ਇੱਥੇ ਹੀ ਬਾਬਾ ਜੀ ਦੀ ਫੋਟੋ ਲਾਈ, ਬਾਬਾ ਦੀਪ ਸਿੰਘ ਦੀ। ਤੇ ਆ ਮੈਨੂੰ ਬੜੀਆਂ ਸੋਹਣੀਆਂ ਲੱਗਦੀਆਂ, ਇਹਨਾਂ ਦਾ ਰੰਗ ਬੜਾ ਸੋਹਣਾ ਮੈਨੂੰ ਲੱਗਦਾ, ਇੱਲਾਂ ਜੀਆਂ ਦਾ, ਬੁੱਢੀਆਂ ਜੀਆਂ ਬਣੀਆਂ ਵਾ ਪੇਂਟਿੰਗ ਜੀ ਚ, ਤੇ ਮੈਨੂੰ ਬੜੀਆਂ ਵਧੀਆ ਲੱਗਦੀਆਂ ਇਹ ਵਾਲੀਆਂ। ਪਤਾ ਨਹੀਂ ਕਿਉਂ ਆ ਰੰਗ ਜੇ ਮੈਨੂੰ ਬੜੇ ਸੋਹਣੇ ਲੱਗਦੇ ਆ। ਤੇ ਆਹ ਵੇਖੋ ਇਦਾਂ ਕਰਕੇ ਇਹ ਹੁਣ ਸਾਡਾ ਹੋ ਗਿਆ ਆ। ਹੁਣ ਇਸ ਤੋਂ ਬਾਅਦ ਸਾਡਾ ਆ ਗਿਆ ਆ ਇੱਥੇ ਇੱਕ ਅਲਮਾਰੀ ਜੀ ਛੋਟੀ ਜੀ ਬਣਾਈ ਆ। ਇਹਦੇ ਵਿੱਚ ਅਸੀਂ ਕੀ ਰੱਖਿਆ ਹੁੰਦਾ? ਸਿਰਫ ਅਸੀਂ ਬੈੱਡ ਸੀਟਾਂ। ਹਾਏ, ਆਹ ਵੇਖ ਲਓ ਮੈਂ ਕਦੇ ਕੰਮ ਆ ਉੱਤੇ ਮੈਂ ਜੋੜ ਕੇ ਰੱਖੀਆਂ ਤੇ ਆ ਮੈਂ ਏਦਾਂ ਰੱਖ ਕੇ ਗਈ ਸਾਰੀ, ਏਦਾਂ ਰੱਖੀ ਦਾ ਮੈਂ। ਆ ਥੱਲੇ ਵੇਖੋ ਭੈਣ ਭਰਾਵੋ, ਇਹ ਮੈਂ ਜੋੜ ਕੇ ਰੱਖੀਆਂ ਸੈੱਟ ਕਰ ਕਰਕੇ। ਇੱਥੇ ਹੀ ਸਾਰੀਆਂ ਬੈੱਡ ਸੀਟਾਂ ਰੱਖੀਆਂ ਹੁੰਦੀਆਂ। ਰਾਤੀ ਨਾ ਸੈਮਰੀਨ ਨਹੀਂ ਠੀਕ ਹੈਗੀ ਤੇ ਮੈਂ ਇਹ ਚੁੱਕ ਕੇ ਲੈ ਕੇ ਗਈ, ਤੇ ਸਵੇਰੇ ਮੈਂ ਕਿਹਾ ਮੈਂ ਕਿ ਇਹਨੂੰ ਸਹੀ ਤਰ੍ਹਾਂ ਸੈੱਟ ਕਰਕੇ ਰੱਖੀ, ਤੇ ਮੈਂ ਕੋਲ ਗੁਸ਼ੂ ਮੁਸ਼ੂ ਕਰਕੇ ਤੇ ਦਿੱਤੀ ਜੇ ਵਾੜ। ਆ ਹੋ ਗਿਆ। ਇੱਧਰ ਇੱਧਰ ਅਸੀਂ ਦੋਵੇਂ ਪਾਸੇ ਭੈਣ ਭਰਾਵੋ ਆ ਬੂਟੇ ਜੇ ਰੱਖੇ, ਪਰ ਇਹਦਾ ਵੱਡਿਆ ਬੂਟਿਆ ਆ ਵੇ ਆ ਰੱਖੀਆਂ ਇੱਧਰ ਇੱਧਰ, ਹਨਾ। ਤੇ ਏਦਾਂ ਹੁਣ ਤੁਹਾਨੂੰ ਇੱਥੋਂ ਵਿਖਾ ਦਿੰਦੀ ਆ, ਸਾਡਾ ਸਾਡਾ ਵਿਊ ਵਿਖਾਈਏ ਤੁਹਾਨੂੰ ਏਦਾਂ ਆ ਇੱਥੋਂ। ਹੁਣ ਸਾਡਾ ਆ ਤੇ ਹੋ ਗਈ ਨਾ ਸਾਡੀ ਐਂਟਰੈਂਸ, ਹੈ ਨਾ, ਇੱਧਰੋਂ। ਤੇ ਇੱਥੇ ਸਾਡੇ ਦੋ ਬੈੱਡਰੂਮ ਆ, ਹਨਾ। ਇੱਕ ਤੇ ਬੈੱਡਰੂਮ ਸਾਡਾ ਆ ਵਾ, ਹੈਨਾ। ਆ ਹੋ ਗਿਆ ਸਾਡਾ ਬੈੱਡ। ਤੇ ਆਹ ਸੈਮਰੀਨ ਦੇ ਬਰਥਡੇ ਦੀ ਫੋਟੋ ਆ, ਆਹ ਸੈਮਰੀਨ ਦੇ ਦਾਦੇ ਦੀ ਫੋਟੋ ਆ। ਤੇ ਆਹ ਸਾਡੀ ਅਲਮਾਰੀ, ਅਲਮਾਰੀ ਉੱਤੇ ਸੈਮਰੀਨ ਦੇ ਖਿਡੌਣੇ ਖਿਡਾਣੇ ਰੱਖੇ ਆ ਤੇ ਨਾਲ ਹੋਰ ਹੋਰ ਸਮਾਨ ਰੱਖਿਆ ਹੈ, ਹਨਾ। ਤੇ ਇਹਦੇ ਵਿੱਚ ਅਸੀਂ ਸਟੋਪਰ ਲੱਗਾ ਸੀ। ਇਹਦੇ ਵਿੱਚ ਨਾ ਅਸੀਂ ਸਿਰਫ ਜੁੱਤੀਆਂ ਜੁੱਤੀਆਂ ਹੀ ਰੱਖੀਆਂ, ਬੂਟ ਬਾਟ ਹੀ ਰੱਖੇ ਆ, ਹੋਰ ਕੁਛ ਨਹੀਂ ਰੱਖਿਆ, ਕਿਉਂਕਿ ਉੱਤੇ ਲੈਣ ਜਾਣਾ ਪੈਂਦਾ ਸੀ ਤੇ ਉੱਤੇ ਫਿਰ ਔਖਾ ਲੱਗਦਾ ਸੀ। ਤੇ ਆਹ ਫਿਰ ਅਸੀਂ ਦਰਵਾਜ਼ੇ ਦੇ ਪਿੱਛੇ ਜੀ ਰੱਖ ਛੜਿਆ। ਤੇ ਏਦਾਂ ਹਨਾ। ਉਹ ਇੱਧਰ ਹਾਏ ਉਹ ਕਿੱਡਾ ਕਾਲਾ ਕਾਲਾ ਆਉਣ ਡਿਆ, ਕਿਉਂਕਿ ਹੁਣ ਪੇਂਟ ਵੀ ਹੋਣ ਵਾਲੀ ਨਾ ਘਰ ਸਾਡੇ ਦੀ, ਪੇਂਟ ਖਰਾਬ ਹੋ ਗਈ ਹੈ। ਮੈਂ ਤੁਰੀ ਫਿਰਨ ਡਈ ਆ ਘਰ ਹਨਾ। ਏਦਾਂ ਆਹ ਸਾਡਾ ਘਰ ਆ, ਇਹ ਸਾਡੇ ਘਰ ਦਾ ਵਿਊ। ਹੁਣ ਅਸੀਂ ਲੈ ਕੇ ਜਾਂਦੇ ਤੁਹਾਨੂੰ ਇੱਧਰ। ਆਹ ਬਾਥਰੂਮ ਆ ਇੱਕ ਹੈ ਨਾ, ਤੇ ਆਹ ਸਾਡਾ ਬਾਥਰੂਮ ਆ। ਆਹ ਪਿਆ ਇਦਾਂ ਦਾ ਛੋਟਾ ਜਿਹਾ ਬਾਥਰੂਮ ਆ, ਵਿੱਚ ਛੋਟਾ ਜਿਹਾ ਇੱਕ ਵਾਸ਼ ਬੇਸਿਨ ਲੱਗਾ ਆ, ਵਾਸ਼ ਬੇਸਿਨ ਕਹਿੰਦੇ ਕਿ ਕੀ ਕਹਿੰਦੇ ਆ। ਤੇ ਇਹਦੇ ਨਾਲ ਹੀ ਆਹ ਦਰਵਾਜ਼ਾ ਏ ਤੇ ਇੱਥੋਂ ਹੋ ਆ ਸਵੇਰ ਦੇ ਕੱਪੜੇ ਪਾਏ, ਮੈਂ ਕਿ ਚੋਂ ਕੱਢੇ ਨਹੀਂ ਆ। ਇੱਥੇ ਹੀ ਵਾਸ਼ਿੰਗ ਮਸ਼ੀਨ ਲਾਈ ਆ। ਆ ਮੈਂ ਕੱਪੜੇ ਸੁਕਾਉਣ ਵਾਸਤੇ ਪਾਏ ਸੀ ਤੇ ਸਵੇਰ ਦੇ ਕੱਢੇ ਹੀ ਨਹੀਂ, ਤੇ ਕੱਢੇ ਹੁੰਦੇ ਤੇ ਹੁਣ ਤੱਕ ਥੋੜੇ ਬਹੁਤੇ ਹੋ ਜਾਣੇ ਸੀ। ਮੈਂ ਕਿਹਾ ਦਿੰਨੀ, ਮੈਂ ਕਿਹਾ ਫਿਰ ਕੱਢ ਦੀ। ਆ ਲੋ ਕਰਤੀ ਬੰਦ, ਇਹਨੂੰ ਸੁੱਟਦੀ ਆ ਉੱਤੇ। ਮੈਂ ਕਿਹਾ ਸਵੇਰ ਦੇ ਕੱਢੇ ਨਹੀਂ ਕੱਪੜੇ, ਤਾਂ ਕਰਕੇ ਤਾਂ ਥੱਲੇ ਭਿੱਜ ਜਾਣਾ ਈ। ਚਲੋ ਚਲੋ ਉੱਧਰ, ਮੈਂ ਤਾਂ Home tour ਦੇਣੀ ਆ ਤੇ ਤੁਸੀਂ ਕਿੱਧਰ ਭੱਜੀਆਂ ਫਿਰਦੀਆਂ ਜੇ ਮੇਰੇ ਮਗਰ ਮਗਰ? ਕੀ ਹੋਇਆ? ਹਾਂ, ਆ ਉਹ ਹੈ ਨਹੀਂ ਜੇ ਘਰ ਆਪੇ ਆ ਜਾਂਦੇ। ਸਟੈਂਡ ਤੇ ਪਾ ਦੇ, ਬਾਹਰ ਹੀ ਪਾ ਦੇ। ਇਧਰੋਂ ਹੁਣ ਅਸੀਂ ਜਾਣਾ ਵਾ, ਆਹ ਸਾਡੀਆਂ ਪੌੜੀਆਂ ਏ ਹੈਨਾ, ਆ ਉੱਪਰ ਨੂੰ ਜਾਂਦੀਆਂ ਸਾਡੀਆਂ ਪੌੜੀਆਂ। ਉੱਤੇ ਵੀ ਅਸੀਂ ਕੁਝ ਕੱਪੜੇ ਕੁੱਪੜੇ ਸੁੱਕਣੇ ਪਾਏ, ਪਰ ਸਾਡੇ ਘਰ ਦੀ ਹਾਲਤ ਹੁਣ ਕੁਝ ਐਦਾਂ ਦੀ ਆ ਕਿਉਂਕਿ ਪੇਂਟ ਹੋਣ ਵਾਲਾ ਆ, ਪੱਥਰ ਦੀ ਰਗੜਾਈ ਫੇਰ ਤੋਂ ਹੋਣ ਵਾਲੀ ਆ ਹੈਨਾ। ਤੇ ਇਹ ਕੰਮ ਮੈਂ ਕਰਾਉਣ ਨਹੀਂ ਡਈ, ਹੋਰ ਵੀ ਆਹ ਚੀਜ਼ਾਂ ਵੀ ਚੇਂਜ ਚੂੰਜ ਹੋਣ ਵਾਲੀਆਂ, ਵਿੱਚੋਂ ਵਿੱਚੋਂ ਖਰਾਬ ਹੋਈਆਂ। ਤੇ ਪਰ ਇਹ ਆ ਵੀ ਮੈਂ ਕੁਛ ਨਹੀਂ ਕਰਾਉਂਦੀ ਕਿਉਂਕਿ ਮੈਂ ਚੱਲ ਜਾਣਾ ਫੇਰ ਵਾਪਸ। ਆਹ ਸਾਡਾ ਕਮਰਾ ਆ ਹੈਨਾ, ਬੈੱਡਰੂਮ ਇੱਕ, ਤੇ ਇੱਥੇ ਤੇ ਅਸੀਂ ਸੌਂਦੇ ਸਾਨੇ। ਆਹ ਸਾਡਾ ਬੈੱਡ ਆ, ਆਹ ਵੱਡਾ ਸਾਰਾ ਅਸੀਂ ਪੋਟ ਰੱਖਿਆ ਆ ਤੇ ਆਹ ਸੈਮਨੀ ਦੀ ਦੁੱਧ ਬੋਤਲ ਪਈ ਆ ਏਦਾਂ ਏਦਾਂ ਕਰਕੇ। ਤੇ ਉੱਤੇ ਸਾਡੀ ਐਲ ਈ ਡੀ ਚੱਲਣ ਡਈ ਹੈ ਹਨਾ, ਤੇ ਉਹ ਪਰ ਮੈਂ ਵਿਖਾਉਣੀ ਨਹੀਂ ਆ ਕਿਉਂਕਿ ਫਿਰ ਕਾਪੀਰਾਈਟ ਤਾਂ ਨਹੀਂ ਕੋਈ ਭੈਣ ਪਤਾ ਹੁੰਦਾ, ਏਦਾਂ ਹੀ ਕਹਿੰਦੇ ਆ ਨਾ ਕਾਪੀਰਾਈਟ। ਉਹ ਮੈਂ ਖਲੋਤੀ ਆ ਸ਼ੀਸ਼ਾ ਜਿਹਾ, ਆਹ ਸਾਰਾ ਕੁਛ ਜੇ ਮੈਂ ਰਹਿਣਾ ਹੋਏ ਨਾ ਤੇ ਆਹ ਚੇਂਜ ਕਰਾ ਦਾਂ, ਮਤਲਬ ਬੈੱਡ ਚੇਂਜ ਕਰਾਵਾਂ, ਆਹ ਵਾਲਾ ਚੇਂਜ ਕਰਾ ਦਾਂ, ਆਹ ਸਾਰਾ ਕੁਝ ਮੈਂ ਚੇਂਜ ਕਰਾ ਦਾਂ, ਪਰ ਤਾਂ ਜੇ ਆਪਾਂ ਰਹਿਣਾ ਹੋਏ ਤੇ ਆਵੇ ਆਹ ਵੀ ਕੰਧ ਤੋਂ ਕਿੱਦਾਂ ਰੰਗ ਜਿਹਾ ਲੱਥਾ ਹੈ ਹਨਾ। ਤੇ ਏਦਾਂ ਦੀਆਂ ਉਹਦਾ ਸ਼ੀਟਾਂ ਪਈਆਂ ਦੋ ਤਿੰਨ, ਤੇ ਮੇਰਾ ਜੀ ਕਰਦਾ ਵੀ ਇੱਥੇ ਇੱਥੇ ਨਹੀਂ ਤੇ ਮੈਂ ਉਹ ਦੋ ਤਿੰਨ ਸ਼ੀਟਾਂ ਹੀ ਲਾ ਲੂ ਕੇ ਤੇ ਆਹ ਆ ਢੱਕ ਦਾਂਗੀ ਕਿਉਂਕਿ ਆਹ ਲੱਥਣ ਡਿਆ। ਬੰਦਾ ਪੀਵੀਸੀ ਕਰਾਏ ਹੈ ਨਾ, ਤੇ ਪਰ ਇਹ ਵੀ ਫਿਰ ਮੈਂ ਸੋਚਦੀ ਹਾਂ ਵੀ ਪੈਸੇ ਖਰਚਣ ਦਾ ਫਾਇਦਾ ਵੀ ਕੋਈ ਨਹੀਂ ਹੈ, ਮੈਂ ਫੇਰ ਚਲ ਜਾਣਾ, ਫੇਰ ਪਤਾ ਨਹੀਂ ਕਦੋਂ ਆਉਣਾ ਹੈ ਨਾ, ਤੇ ਕੀ ਫਾਇਦਾ ਹੈ। ਤੇ ਇੱਧਰ ਸਾਡੀ ਸੱਚ ਆ ਮੈਂ ਤੁਹਾਨੂੰ ਵਿਖਾਇਆ ਨਹੀਂ, ਆ ਆ ਇੱਥੇ ਨਾ ਸਾਡੀ ਆ ਵਾ ਮਤਲਬ ਬਾਹਰ ਕੰਧ ਜੀ ਆ ਇੱਕ, ਤੇ ਉਹਦੇ ਉੱਤੇ ਅਸੀਂ ਰੱਖੇ ਆ ਬੁੱਧਾ ਜੀ, ਤੇ ਆ ਅੜ ਜਾਂਦੇ ਆ ਤੇ ਕਿਤੇ ਨਾ ਕਿਤੇ ਸੈਮਰੀਨ ਸੁੱਟ ਦਿੰਦੀ ਆ, ਤੇ ਇਹਨਾਂ ਦੀ ਹਾਲਤ ਬਹੁਤ ਖਰਾਬ ਹੋਈ ਆ ਹੁਣ ਬਹੁਤ ਜ਼ਿਆਦਾ। ਕਦੀ ਕਦੀ ਮੇਰਾ ਜੀ ਕਰਦਾ ਵੀ ਇਹਨਾਂ ਨੂੰ ਚੇਂਜ ਕਰਦਾ, ਸੁੱਟਦਾ, ਤੇ ਕਦੀ ਕਦੀ ਫਿਰ ਮੈਂ ਕਹਿੰਦੀ ਚੱਲ ਰਹਿਣ ਦਿੰਦੀ ਆ ਏਦਾਂ ਹਨਾ। ਆ ਏਦਾਂ ਇੱਥੇ ਰੱਖਿਆ ਏਦਾਂ, ਆ ਕੱਪ ਜਿਹਾ ਸੀ ਤੇ ਕੱਪ ਇਹਦੇ ਨਾਲ ਮੈਚ ਕਰਦਾ ਸੀ ਤੇ ਆਪਾਂ ਏਦਾਂ ਕਰਕੇ ਰੱਖਤਾ ਹਨਾ। ਤੇ ਏਦਾਂ ਹੈ ਕਿ ਨਹੀਂ, ਵਧੀਆ ਬਣ ਗਿਆ ਨਾ।
ਤੇ ਇਹ ਵੀ ਵਾਲਪੇਪਰ ਲਾਇਆ ਸੀ, ਕਾਫੀ ਪਹਿਲਾਂ ਦਾ ਲੱਗਾ ਇਹ ਵਾਲਪੇਪਰ। ਤੇ ਇਹ ਹੋ ਗਿਆ ਸਾਡਾ ਏਦਾਂ। ਤੇ ਬਸ ਇੰਨਾ ਕੁ ਸਾਡਾ ਘਰ ਆ, ਹੋਰ ਬਸ ਸਾਡਾ ਘਰ ਵਿੱਚ ਜਿੰਨਾ ਕੁ ਤੁਹਾਨੂੰ ਮੈਂ ਵਿਖਾ ਦਿੱਤਾ। ਇਹ ਹੋ ਗਿਆ ਸਾਡਾ ਘਰ। ਤੇ ਇਹਨੂੰ ਕਹਿੰਦੇ ਆ Home tour, ਇਹਨੂੰ ਕਹਿੰਦੇ ਆ ਨਾ। ਤੇ ਦੀਦੀ ਇਹਨੂੰ ਕਹਿੰਦੇ ਆ Home tour. ਏਦਾਂ ਦੀ ਮੈਨੂੰ ਜਾਚ ਆ Home tour ਦੀ, ਹਨਾ। ਏਦਾਂ ਦਾ ਹੁੰਦਾ Home tour, ਹੋਰ ਵੀ ਕਿੱਦਾਂ ਦਾ ਹੁੰਦਾ? ਹੋਰ ਏਦਾਂ ਦਾ ਹੀ ਬਸ ਪੀ ਦੇ ਹੁੰਦੇ ਆ, ਹਨਾ, ਵੀ ਇੱਥੇ ਅਸੀਂ ਆਹ ਰੱਖਿਆ। ਤੁਹਾਨੂੰ ਦਾ ਹੋਰ ਚੱਲ ਹੱਸ ਵਿਚਲੀਆਂ ਗੱਲਾਂ ਵੀ ਦੱਸ ਦਿੰਦੀ ਥੋੜੀ ਥੋੜੀ ਬਰੀਕੀ ਨਾਲ ਵੀ ਕਿੱਥੇ ਅਸੀਂ ਕੀ ਰੱਖਿਆ, ਏਦਾਂ ਵੀ ਕਹਿੰਦੀਆਂ ਹੁੰਦੀਆਂ ਭੈਣਾਂ ਵਿੱਚ। ਆਹ ਵੇਖੋ ਹਨਾ, ਇੱਥੇ ਮੈਂ ਸਾਰੇ ਰੱਖੇ ਹੁੰਦੇ ਸੈਮਰੀਨ ਦੇ ਕੱਪੜੇ। ਇਹ ਵੀ ਬੜੇ ਉੱਬੜ ਖਾਬੜੀ ਹੋਏ ਪਏ ਆ ਸਾਡੇ ਫਿਲਹਾਲ ਤੇ, ਹਨਾ। ਆਵੇ ਏਦਾਂ ਹੋਏ ਪਏ ਆ। ਤੇ ਸ਼ੁਰੂ ਤੋਂ ਹੀ ਸੈਮਰੀਨ ਦੇ ਕੱਪੜੇ ਇੱਥੇ ਹੀ ਰੱਖਦੀ ਰਹੀ ਆ ਮੈਂ। ਇੱਧਰਲੇ ਪਾਸੇ ਮੈਂ ਰੱਖਦੀ ਹੁੰਦੀ ਹਾਂ ਸੈਮਰੀਨ ਦੇ ਸ਼ੂ, ਤੇ ਹੁਣ ਪਰ ਸੈਮਰੀਨ ਦੇ ਇੱਧਰ ਸ਼ੂ ਨਹੀਂ ਰੱਖੇ। ਹੁਣ ਇੱਥੇ ਕੀ ਮੈਂ ਰੱਖਿਆ ਵਾ ਵੀ ਆਹ ਸੈਮਰੀਨ ਦੇ ਜਿੱਦਾਂ ਕੱਪੜੇ ਕੁੱਪੜੇ ਆ, ਪਰ ਗਰਮੀਆਂ ਵਾਲੇ ਥੋੜੇ ਜਿਹੇ ਫੁੱਲ ਬਾਜੂ ਦੇ ਜਿੱਦਾਂ, ਹਨਾ, ਏਦਾਂ। ਤੇ ਆਪਣੇ ਘਰ ਪਾਉਣ ਵਾਲੇ ਕੱਪੜੇ ਜਿਹੜੇ ਆ ਨਾ, ਉਹ ਮੈਂ ਇੱਥੇ ਰੱਖਦੀ ਹੁੰਦੀ ਆ। ਆ ਆਹ ਵਾਲੀ ਦੇ ਵਿੱਚ ਹੀ ਮੈਂ ਆਪਣੇ ਰੱਖੇ ਕੱਪੜੇ ਘਰ ਪਾਉਣ ਵਾਲੇ। ਪਹਿਲਾਂ ਇਹਦੇ ਤੇ ਵੀ ਮੈਂ ਸਾਰੇ ਲਗਵਾਇਆ ਹੁੰਦਾ ਸੀ ਵਾਲਪੇਪਰ, ਫਿਰ ਮੈਂ ਲਾਹ ਦਿੱਤਾ ਇਹਦੇ ਤੋਂ ਕਿਉਂਕਿ ਗੰਦਾ ਜਿਹਾ ਲੱਗਦਾ ਸੀ, ਖਰਾਬ ਖਰਾਬ ਜਿਹਾ ਹੋ ਗਿਆ ਸੀ। ਤੇ ਆਹ ਦਿੱਤਾ ਆ ਸਾਈਡ ਮਹਿਕ ਨੂੰ, ਇਹਦੇ ਵਿੱਚ ਮਹਿਕ ਦੇ ਪਏ ਆ, ਹਨਾ। ਤੇ ਬਾਕੀ ਆਹ ਤਾਂ ਤੁਹਾਨੂੰ ਪਤਾ ਛੋਟੇ ਮੋਟੇ ਸਮਾਨ ਨਾਲ ਟਣਾ ਟਣ ਰਹਿੰਦੀਆਂ ਇਹ ਚੌਵੀ ਘੰਟੇ। ਤੇ ਬਸ ਇੰਨਾ ਕੁ ਸਾਡਾ ਘਰ ਆ ਭੈਣ ਭਰਾਓ। ਆਹ ਰਹਿ ਗਿਆ ਖਰੇ, ਆਹ ਨੀ ਨਾ ਮੈਂ ਤੁਹਾਨੂੰ ਵਿਖਾ ਲਿਆ, ਆਹ ਰਹਿ ਗਿਆ ਵਾ। ਆਹ ਵੀ ਫਰਿੱਜ ਵੀ ਰੱਖੀ ਆ, ਸਾਡੀ ਫਰਿੱਜ ਪਈ ਆ, ਹਨਾ। ਤੇ ਆਹ ਵਾ ਇੱਥੇ ਵੀ ਮੈਂ ਆਹ ਛੋਟਾ ਜਿਹਾ ਬਣਵਾ ਕੇ ਲਾਇਆ ਸੀ। ਮਤਲਬ ਵੀ ਘਰ ਮੈਂ ਪਹਿਲਾਂ ਬੜਾ ਸੋਹਣਾ ਬਣਾਇਆ ਹੁੰਦਾ ਸੀ, ਤੇ ਹੁਣ ਤੇ ਘਰ ਦੀ ਉਹੋ ਜਿਹੀ ਗੱਲ ਜੀ ਹੈ ਨੀ ਹੈ, ਹਨਾ। ਹੁਣ ਤੇ ਬੰਦਾ ਇਹ ਆ ਵੀ ਪੀਵੀ ਪੂਵੀ ਸੀ ਕਰਾਏ ਤੇ ਫੇਰ ਸੋਹਣਾ ਲੱਗਦਾ ਸਾਰਾ ਹੀ। ਤੇ ਹੁਣ ਕੀ ਕਰਾਵਾਂ ਫਿਰ ਮੈਂ, ਹੁਣ ਇੰਨਾ ਚਿਰ ਰਹਿਣਾ ਤੇ ਹੈ ਨਹੀਂਗਾ। ਤੇ ਚੰਗਾ ਫਿਰ ਭੈਣ ਭਰਾਵੋ, ਵੀਡੀਓ ਮੈਂ ਇੰਨੀ ਕੁ ਰੱਖਣੀ ਆ, ਹੈ ਵਿਖਾ ਤਾ ਤੁਹਾਨੂੰ ਮੈਂ ਆਪਣਾ ਘਰ। ਤੇ ਚੱਲ ਚੰਗਾ ਫਿਰ, ਹੈ ਕਿ ਜਿੰਨਾ ਜਿੱਦਾਂ ਦਾ ਸਾਡਾ ਘਰ ਆ ਭਾਈ, ਸਾਨੂੰ ਤੇ ਸੋਹਣਾ ਹੀ ਲੱਗਦਾ ਹੈ ਨਾ। ਸਿਰ ਢੱਕਣ ਨੂੰ ਵਾਹਿਗੁਰੂ ਨੇ ਥਾਂ ਦਿੱਤਾ ਹੈ, ਬੜਾ ਵਧੀਆ ਹੈ। ਤੇ ਚੱਲ ਭੈਣ ਚੰਗਾ ਫਿਰ, ਹੈ ਕੱਲ ਨੂੰ ਫੇਰ ਮੈਂ ਮਿਲਾਂਗੀ ਤੁਹਾਨੂੰ। ਚੰਗਾ, ਸਤਿ ਸ੍ਰੀ ਅਕਾਲ।